ਮਾਨ ਸਰਕਾਰ ਦੀ ਅਗਵਾਈ ਹੇਠ ਹੋਏ ਅਜਿਹੇ ਕੰਮ ਜਿਹੜੇ ਕਿ ਪਿਛਲੇ 70 ਸਾਲਾਂ ਤੋਂ ਸੋਚੇ ਵੀ ਨਹੀਂ ਸੀ। 60,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਉਹ ਵੀ ਬਿਨਾਂ ਕਿਸੇ ਸਿਫਾਰਸ਼, ਬਿਨਾਂ ਕਿਸੇ ਪੈਸੇ ਦੇ। ਇਹ ਬਿਆਨ ਮੇਰਾ ਨਹੀਂਗਾ, ਇਹ ਬਿਆਨ ਆ ਅਮਨ ਅਰੋੜਾ, ਕੈਬਨਿਟ ਮੰਤਰੀ ਅਮਨ ਅਰੋੜਾ ਦਾ ਇਹ ਬਿਆਨ ਆ। ਉਹ ਕਹਿੰਦੇ ਨੇ ਜੀ ਹੁਣ ਸਰਕਾਰੀ ਨੌਕਰੀ ਵਾਸਤੇ ਪੈਸਿਆਂ ਦਾ ਝੋਲਾ ਨਹੀਂ ਚਾਹੀਦਾ, ਇਹ ਨੌਕਰੀਆਂ ਤੁਹਾਨੂੰ ਇੱਦਾਂ ਹੀ ਮਿਲ ਜਾਣਗੀਆਂ। ਤੇ ਪਰ ਉਹ ਜਿਹੜੇ 60,000 ਨੌਜਵਾਨ ਆ ਜਿਨ੍ਹਾਂ ਨੂੰ ਨੌਕਰੀਆਂ ਮਿਲ ਗਈਆਂ, ਕਿਹੜੇ ਨੇ? ਤੁਹਾਨੂੰ ਪਤਾ? ਪਤਾ ਤਾਂ ਮੈਨੂੰ ਵੀ ਨਹੀਂ। ਹੁਣ ਤੁਸੀਂ ਇਸ ਬਿਆਨ ਬਾਰੇ ਕੀ ਸੋਚਦੇ ਹੋ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਆਪਾਂ ਚਰਚਾ ਕਰਦੇ ਹਾਂ ਇਸ ਬਿਆਨ ਬਾਰੇ। ਵੀ ਤੁਸੀਂ ਦੇਖੋ ਵੀ ਆ ਪਿਛਲੇ ਦਿਨੀ PRTC ਵਾਲਿਆਂ ਦਾ ਧਰਨਾ ਲੱਗਿਆ ਹੋਇਆ ਸੀ, ਉਹ ਆਪਦੇ ਆਪ ਤੇ ਤੇਲ ਪਾਈ ਜਾਂਦੇ ਸੀ, ਆਪਦੇ ਆਪ ਨੂੰ ਸਾੜਨ ਤੇ ਤੁਲੇ ਹੋਏ ਸੀ, ਸਿਰਫ ਇਸ ਕਰਕੇ ਕਿ ਉਹਨਾਂ ਦੀ ਜਿਹੜੀ ਨੌਕਰੀ ਹੈ ਬਚ ਜੇ। ਤੇ ਆਪਣੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਕਹਿ ਰਹੇ ਨੇ ਕਿ ਇੱਥੇ ਤਾਂ ਨਹੀਂ 60,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਗਈਆਂ। ਤੇ ਉਹ ਫਿਰ PRTC ਵਾਲੇ ਇਦਾਂ ਕਿਉਂ ਕਰ ਰਹੇ ਨੇ? ਉਹ ਆਪਦੇ ਉੱਤੇ ਤੇਲ ਕਾਹਤੋਂ ਪਾਈ ਜਾਂਦੇ ਨੇ, ਉਹ ਆਪਦੇ ਆਪ ਨੂੰ ਅੱਗਾਂ ਕਾਹਤੋਂ ਲਾਈ ਜਾਂਦੇ ਨੇ? ਕੀ ਉਹਨਾਂ 60,000 ਦੇ ਵਿੱਚ ਸ਼ਾਮਲ ਨਹੀਂ ਸੀ? ਇਹ ਤਾਂ ਸੋਚਣ ਵਾਲੀ ਗੱਲ ਆ ਨਾ। ਤੇ ਆਹ ਜਿਹੜੇ ਹੁਣ ਪ੍ਰੋਫੈਸਰਾਂ ਦੀ ਭਰਤੀ ਹੋਈ ਸੀ, ਤੁਸੀਂ ਵੀ ਸੁਣਿਆ ਹੋਵੇਗਾ, ਪ੍ਰੋਫੈਸਰਾਂ ਦੀ ਭਰਤੀ ਹੋਈ, 1158 ਕੁ ਭਰਤੀ ਸੀਗੀ ਉਹ। ਤੇ ਉਹ ਭਰਤੀ ਹੋਈ, ਭਰਤੀ ਹੋਣ ਤੋਂ ਬਾਅਦ ਉਹ ਭਰਤੀ ਦਾ ਰੌਲਾ ਪੈ ਗਿਆ। ਉਹ ਹੁਣ ਭਰਤੀ ਇਹਨਾਂ ਨੇ ਰੱਦ ਵੀ ਕਰਤੀ। ਕੁਝ ਦਾ ਇਹਨਾਂ ਨੂੰ ਸਮਾਂ ਦਿੱਤਾ ਗਿਆ ਪ੍ਰੋਫੈਸਰਾਂ ਨੂੰ ਵੀ ਇੰਨਾ ਕੁ ਸਮਾਂ ਤੁਸੀਂ ਨੌਕਰੀ ਕਰੋ, ਤੇ ਉਹ ਵੀ ਭਰਤੀ ਰੁਲਦੀ ਫਿਰਦੀ ਆ। ਉਦੋਂ ਪਹਿਲਾਂ ਜਿਹੜੀ ਇਹਨਾਂ ਨੇ ਅਧਿਆਪਕਾਂ ਦੀ ਕੀਤੀ ਸੀਗੀ ਭਰਤੀ, ਉਹ ਇਹਨਾਂ ਨੇ 1000 ਕੁ ਬੰਦਾ ਇਹਨਾਂ ਨੇ ਕਰਤਾ ਭਰਤੀ। ਪਹਿਲਾਂ ਤਾਂ ਉਹਨਾਂ ਨੇ ਧਰਨੇ ਤਾਂ ਲਾ ਲਾ ਕੇ ਉਹਨਾਂ ਨੇ ਵਿਚਾਰਿਆਂ ਨੇ ਕਿਹਾ ਵੀ ਸਾਨੂੰ ਭਾਈ ਅਸੀਂ ਪੇਪਰ ਪਾਸ ਕਰ ਗਏ ਆ, ਸਾਡਾ ਸਾਰਾ ਕੁਝ ਕਲੀਅਰ ਆ, ਸਾਨੂੰ ਤੁਸੀਂ ਜੁਆਇਨ ਕਰਾ ਲਓ। ਉਹਨਾਂ ਨੂੰ ਜੁਆਇਨ ਕਰਵਾਉਣ ਲੱਗੇ, 1000 ਕੁ ਬੰਦਾ ਜੁਆਇਨ ਕਰਾ ਲਿਆ, ਬਾਕੀ ਸਾਰੇ ਰੁਲਦੇ ਫਿਰਦੇ ਆ। ਉਹ ਧਰਨੇ ਮੁਜ਼ਾਹਰਿਆਂ ਤੇ ਨੇ, ਕਦੇ ਕਿੱਥੇ ਧਰਨਾ ਲੱਗ ਰਿਹਾ ਉਹਨਾਂ ਦਾ, ਕਦੇ ਕਿੱਥੇ ਧਰਨਾ ਲੱਗ ਰਿਹਾ, ਉਹ ਹਲੇ ਤੱਕ ਉਹ ਧਰਨੇ ਕਰੀ ਜਾਂਦੇ ਨੇ। ਆ ਫਿਰ ਕੱਚੇ ਮੁਲਾਜ਼ਮ CWSN ਬੱਚੇ ਵਾਲੇ ਜਿਹੜੇ ਕੱਚੇ ਮੁਲਾਜ਼ਮ ਸੀਗੇ, ਇਹਨਾਂ ਨੂੰ ਕਹਿੰਦੇ ਪਹਿਲਾਂ ਤਾਂ ਇਹਨਾਂ ਧਰਨੇ ਲਾਈ ਗਏ, ਉਹ 15 ਸਾਲ ਮੈਨੂੰ ਲੱਗਦਾ 14-15 ਸਾਲ ਉਹਨਾਂ ਨੇ ਲਾਏ ਧਰਨੇ। ਧਰਨਿਆਂ ਤੋਂ ਬਾਅਦ ਮਾਨ ਸਰਕਾਰ ਨੇ ਕਿਹਾ ਵੀ ਅਸੀਂ ਜਦੋਂ ਹੀ ਆ ਗਏ ਸਭ ਤੋਂ ਪਹਿਲਾਂ ਤੁਹਾਨੂੰ ਪੱਕੇ ਕੀਤਾ ਜਾਏਗਾ। ਉਹਨਾਂ ਦੇ ਨਾਲ ਬਹੁਤ ਵਾਅਦੇ ਕੀਤੇ ਗਏ, ਤੁਹਾਨੂੰ ਪੱਕੇ ਕਰਾਂਗੇ, ਤੁਹਾਡੀ ਸਰਵਿਸ ਦਾ ਤੁਹਾਨੂੰ ਫਾਇਦਾ ਮਿਲੇਗਾ, ਤੁਹਾਨੂੰ ਆਹ ਹੋਏਗਾ, ਤੁਹਾਡਾ ਉਹ ਹੋਏਗਾ। ਮਾਨ ਸਰਕਾਰ ਆਈ, ਆਉਂਦਿਆਂ ਸਾਰ ਉਹਨਾਂ ਨੂੰ ਭੁੱਲ ਗਈ। ਉਹਨਾਂ ਨੇ ਫੇਰ ਧਰਨੇ ਲਾਉਣੇ ਸ਼ੁਰੂ ਕੀਤੇ, ਫੇਰ ਗੁਜ਼ਾਰਿਸ਼ਾਂ ਕੀਤੀਆਂ, ਫੇਰ ਇਹਨਾਂ ਨੂੰ ਲਾਹਨਤਾਂ ਦਿੱਤੀਆਂ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਚਲੋ ਤੁਸੀਂ ਪੱਕੇ, ਨਾਮ ਦੇ ਪੱਕੇ ਕਰਕੇ ਉਹਨਾਂ ਨੂੰ ਰੱਖਤਾ ਵੀ ਉਹ ਜਿਵੇਂ ਨਾ ਰੋਟੀ ਪਕਾ ਕੇ ਸੁੱਟਤੀ ਹੁੰਦੀ ਆ ਵੱਧ ਸਾੜ ਕੇ, ਤੇ ਉਹ ਕਰਤਾ ਉਹਨਾਂ ਦਾ ਹਾਲ। ਉਹਨਾਂ ਨੂੰ ਨਾਮ ਜਿਹਾ ਬਦਲ ਕੇ ਇੱਕ ਦੇਤਾ, IEV ਤੋਂ ਕਿਸੇ ਨੂੰ IEAT ਕਰਤਾ, ਕਿਸੇ ਨੂੰ ਕੁਛ ਕਰਤਾ, ਤਨਖਾਹ ਉਹਨਾਂ ਦੀ ਕੁਛ ਕੁ ਵਧਾਤੀ ਤੇ ਉਹਨਾਂ ਦੀ ਪੁਰਾਣੀ ਸਰਵਿਸ ਸਾਰੀ ਖਤਮ ਕਰਤੀ। ਹੁਣ ਉਹ ਸਰਵਿਸ ਦਾ ਉਹਨਾਂ ਨੂੰ ਕੋਈ ਫਾਇਦਾ ਨਹੀਂ, ਜਿਹੜੀ ਉਹਨਾਂ ਨੇ ਇੰਨਾ ਟਾਈਮ ਸਰਵਿਸ ਕਰ ਲਈ, ਉਹਨਾਂ ਦੀ ਸਰਵਿਸ ਹੀ ਖਤਮ ਹੋ ਗਈ।
ਤੇ ਉਸ ਤੋਂ ਬਾਅਦ ਇਹ ਇਕੱਲੀ ਦੋ ਭਰਤੀਆਂ ਤਾਂ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੱਤੀ ਆ, ਇਦੋਂ ਪਹਿਲਾਂ ਹੋਰ ਵੀ ਕਈ ਭਰਤੀਆਂ ਹੀ ਚੱਲੀਆਂ ਕਿ ਭਰਤੀ ਕਰ ਲਈ, ਪੇਪਰ ਲੈ ਲਿਆ ਭਰਤੀ ਦਾ, ਉਦੋਂ ਬਾਅਦ ਪਤਾ ਨਹੀਂ ਉਹ ਕਿੰਨਾ ਕਿੰਨਾ ਟਾਈਮ ਉਹ ਰੁਲਦੀ ਫਿਰਦੀ ਆ। ਕਦੇ ਪੇਪਰ ਲੈ ਲੈਂਦੇ ਨੇ, ਕਹਿ ਦਿੰਦੇ ਪੇਪਰ ਲੀਕ ਹੋ ਗਿਆ, ਰੱਦ, ਭਰਤੀ ਰੱਦ। ਜਾਂ ਫਿਰ ਕਹਿ ਦਿੰਦੇ ਨੇ ਜੀ ਅਸੀਂ ਪੇਪਰ ਲੈਣਾ, ਐਪਲੀਕੇਸ਼ਨ ਫਾਰਮ ਭਰਾ ਲੈਂਦੇ ਨੇ, ਉਦੋਂ ਬਾਅਦ ਕੀ ਹੋਇਆ? ਕਦੇ ਪੇਪਰ ਪੋਸਟਪੋਨ ਹੋ ਗਿਆ, ਕਦੇ ਪੇਪਰ ਰੱਦ ਹੋ ਗਿਆ, ਕਦੇ ਪੇਪਰ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਬਸ ਆਹੀ ਕੁਛ ਚੱਲੀ ਜਾਂਦਾ। ਉਸ ਤੋਂ ਬਾਅਦ ਜੇ ਤੁਸੀਂ ਅੱਗੇ ਵੇਖ ਲਓ ਵੀ ਇਹ ਕਹਿੰਦੇ ਪਏ ਵੀ ਅਸੀਂ ਕੱਚੇ ਮੁਲਾਜ਼ਮ ਵੀ ਪੱਕੇ ਕਰਤੇ ਸੀਗੇ। ਬਹੁਤ ਵੱਡੇ ਵੱਡੇ ਪੋਸਟਰ ਲੱਗੇ ਸੀ, ਤੁਹਾਨੂੰ ਪਤਾ ਵੇਖੇ ਹੋਣੇ ਤੁਸੀਂ ਰਾਹਾਂ ਦੇ ਵਿੱਚ, ਆਪਾਂ ਫਿਰਦੇ ਤੁਰਦੇ ਰਹਿੰਦੇ ਜਿਹੜੇ ਲੋਕ, ਉਹਨਾਂ ਵੇਖੇ ਹੋਣੇ, ਵੱਡੇ ਵੱਡੇ ਬੈਨਰ ਲੱਗੇ ਹੋਏ ਸੀ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਤੇ। ਉਹ ਕਿਹੜੇ ਕੱਚੇ ਮੁਲਾਜ਼ਮ ਪੱਕੇ ਕਰਤੇ ਉਹਨਾਂ ਨੇ, ਮੈਨੂੰ ਤਾਂ ਆਪ ਨੂੰ ਨਹੀਂ ਪਤਾ। ਤੁਸੀਂ ਵੀ ਦੱਸੋ ਮੈਨੂੰ ਕਿਹੜੇ ਕੱਚੇ ਮੁਲਾਜ਼ਮ ਪੱਕੇ ਹੋਏ ਸੀ। PRTC ਵਾਲੇ ਤੇਲ ਪਾਉਂਦੇ ਫਿਰਦੇ, ਰੋਜ਼ ਧਰਨੇ ਹੁੰਦੇ ਨੇ, ਕੋਈ ਨਾ ਕੋਈ ਨੌਕਰੀ ਵਾਲਾ ਰੋਜ਼ ਧਰਨੇ ਕਰਦਾ ਫਿਰਦਾ ਹੁੰਦਾ। ਫਿਰ ਸਾਡੀ ਨੌਜਵਾਨ ਪੀੜ੍ਹੀ ਉਹ ਤਾਂ ਜਮਾਂ ਹੀ ਖਤਮ, ਉਹ ਸਾਰੇ ਬੇਰੁਜ਼ਗਾਰ ਤੁਰੇ ਫਿਰਦੇ ਆ। ਬੇਰੁਜ਼ਗਾਰੀ ਇੰਨੀ ਹੱਦ ਤੱਕ ਵੱਧ ਗਈ ਆ ਕਿ ਇੰਨੇ ਕੁ ਲੋਕ ਜਵਾਕ ਵਿਹਲੇ ਫਿਰ ਰਹੇ ਨੇ, ਉਹ ਫਿਰ ਉਹਨਾਂ ਨੂੰ ਇੱਕ ਹੀ ਰਾਹ ਲੱਭਿਆ, ਕਹਿੰਦੇ ਵੀ ਚਲੋ ਬਾਹਰ। ਕੋਈ ਕੈਨੇਡਾ ਤੁਰਿਆ ਜਾਂਦਾ, ਕੋਈ ਅਮਰੀਕਾ ਤੁਰਿਆ ਜਾਂਦਾ, ਕੋਈ ਇੰਗਲੈਂਡ ਤੁਰਿਆ ਜਾਂਦਾ, ਕੋਈ ਛੋਟੇ ਛੋਟੇ ਦੇਸ਼ ਦੁਬਈ ਚੱਲ ਗਿਆ, ਕੋਈ ਮਲੇਸ਼ੀਆ, ਸਾਈਪਰਸ। ਆਪਦੀ ਬੇਰੁਜ਼ਗਾਰੀ ਤੋਂ ਅੱਕ ਥੱਕ ਕੇ ਜਿਹੜੇ ਬੱਚੇ ਨੇ ਉਹ ਬਾਹਰਾਂ ਨੂੰ ਤੁਰੇ ਜਾਂਦੇ। ਫਿਰ ਅਸੀਂ ਕਹੀ ਜਾਂਦੇ ਵੀ ਸਾਡੇ ਇੱਥੇ ਨੌਜਵਾਨ ਹੈ ਨਹੀਂ, ਸਾਰੇ ਬੁੱਢੇ ਰਹਿ ਗਏ, ਸਾਡੀ ਨੌਜਵਾਨ ਪੀੜ੍ਹੀ ਪੰਜਾਬ 'ਚ ਨਹੀਂ ਰਹਿੰਦੀ। ਕਿਉਂ ਨਹੀਂ ਪੰਜਾਬ 'ਚ ਰਹਿੰਦੀ? ਸਾਡਾ ਰੰਗਲਾ ਪੰਜਾਬ, ਸਾਡਾ ਆਹ ਪੰਜਾਬ, ਉਹ ਪੰਜਾਬ। ਤੇ ਹੁਣ ਜੇ ਪੰਜਾਬ ਦੇ ਵਿੱਚ ਸੁੱਖ ਸਹੂਲਤਾਂ ਨਹੀਂ ਮਿਲਦੀਆਂ ਪਈ ਉਹਨਾਂ ਨੂੰ, ਕੋਈ ਉਹਨਾਂ ਦੇ ਕਮਾਈ ਦਾ ਸਾਧਨ ਨਹੀਂ, ਨੌਕਰੀ ਨਹੀਂ ਮਿਲਦੀ ਪਈ, ਕੁਛ ਵੀ ਹੈ ਨਹੀਂਗਾ, ਤੇ ਉਹਨਾਂ ਨੇ ਪੰਜਾਬ 'ਚ ਕਾਹਤੋਂ ਰਹਿਣਾ? ਉਹ ਤਾਂ ਫਿਰ ਹੁਣ ਪੰਜਾਬ ਛੱਡ ਕੇ ਜਾਣਗੇ ਹੀ। ਫਿਰ ਆਪਾਂ ਇੰਨੀ ਕੁ ਜ਼ਿਆਦਾ ਰੌਲਾ ਪਾਇਆ ਵੀ ਦੇਖੋ ਵੀ ਨੌਜਵਾਨ ਪੀੜ੍ਹੀ ਤੁਰੀ ਜਾਂਦੀ ਹੈ, ਬਾਹਰ ਨੂੰ ਤੁਰੀ ਜਾਂਦੀ ਹੈ, ਪਰ ਸਰਕਾਰ ਨੇ ਇਹ ਕਦੇ ਨਹੀਂ ਵੇਖਿਆ ਵੀ ਨੌਕਰੀ ਜੇ ਦੇਵਾਂਗੇ ਉਹਨਾਂ ਨੂੰ ਫੇਰ ਹੀ ਇੱਥੇ ਰਹਿਣਗੇ। ਹੁਣ ਜਿਹੜੇ ਨੌਜਵਾਨ, ਹੁਣ ਤੁਸੀਂ ਵੇਖੋਗੇ ਵੀ ਇੱਕ ਪਿੱਛੇ ਜੇ ਨੌਕਰੀ ਆਈ ਸੀ ਜਿੱਥੇ ਕਿ ਇਹਨਾਂ ਨੇ ਪੀਅਨ ਭਰਤੀ ਕਰਨੀ ਸੀ, ਉਹਦੇ ਵਿੱਚ ਇੱਕ PhD ਕੀਤੇ ਹੋਏ ਬੰਦੇ ਨੇ, ਜਿਹਦੇ ਨਾਂ ਦੇ ਮੂਹਰੇ ਡਾਕਟਰ ਲੱਗਾ ਹੋਇਆ, ਪਤਾ ਨਹੀਂ ਕਿੰਨਾ ਕੁ ਲੰਬਾ ਸਮਾਂ ਉਹ ਪੜ੍ਹਿਆ, ਉਹਨੇ 12 ਕੀਤੀਆਂ, BA ਕੀਤੀ, MA ਕੀਤੀ, MPhil ਕੀਤੀ, PhD ਕੀਤੀ, ਇੰਨਾ ਪੜ੍ਹਿਆ ਲਿਖਿਆ ਬੰਦਾ ਜਿਹਦੇ ਨਾਂ ਦੇ ਮੂਹਰੇ ਡਾਕਟਰ ਲੱਗਦਾ, ਉਹ ਬੰਦੇ ਨੇ ਪੀਅਨ ਦੀ ਭਰਤੀ ਦੇ ਲਈ ਅਪਲਾਈ ਕੀਤਾ। ਤੁਸੀਂ ਸੋਚੋ, ਸੱਚੀ ਗੱਲ ਆ, ਮਾਨ ਸਰਕਾਰ ਦੇ ਮਤਲਬ ਅਗਵਾਈ ਹੇਠ ਬਹੁਤ ਹੀ ਅਦਭੁਤ ਚੀਜ਼ਾਂ ਹੋ ਰਹੀਆਂ ਨੇ ਜਿਹੜੀਆਂ 17 ਸਾਲਾਂ 'ਚ ਕਦੇ ਸੋਚੀਆਂ ਹੀ ਨਹੀਂ ਸੀ।
ਕੋਈ ਭਰਤੀ ਸਿਰੇ ਨਹੀਂ ਚੜ੍ਹੀ, ਕਈਆਂ ਦਾ ਪੇਪਰ ਹੀ ਨਹੀਂ ਹੋਇਆ, ਕਈ ਪੇਪਰ ਆ ਕੇ ਰੁਲ ਗਈਆਂ, ਕਈ ਪੇਪਰ ਆਉਣ ਤੋਂ ਬਾਅਦ ਉਹਨਾਂ ਨੂੰ ਭਰਤੀ ਨਹੀਂ ਕਰਾਇਆ। ਇਹੋ ਜਿਹੀਆਂ ਚੀਜ਼ਾਂ ਰੋਜ਼ ਹੀ ਚੱਲਦੀਆਂ ਜਾਂਦੀਆਂ ਨੇ। ਹਰ ਰੋਜ਼ ਧਰਨੇ, ਹਰ ਰੋਜ਼ ਮੁਜ਼ਾਹਰੇ ਨੇ, ਹਰ ਰੋਜ਼ ਜਿਹੜੇ ਲੋਕ ਨੇ ਸਫਰ ਕਰਦੇ ਪਏ ਨੇ। 30-30 ਸਾਲਾਂ ਦੇ ਹੋ ਗਏ ਨੌਜਵਾਨ ਤੇ ਉਹਨਾਂ ਨੂੰ ਹਲੇ ਤੱਕ ਨੌਕਰੀ ਨਹੀਂ ਮਿਲੀ, ਤੇ ਜਿਨ੍ਹਾਂ ਨੂੰ ਨੌਕਰੀ ਮਿਲੀ ਆ ਉਹ ਸਾਰੇ ਕੰਟਰੈਕਟ ਤੇ ਨੇ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲਦੀਆਂ ਪਈਆਂ, ਚਾ ਉਹਨੇ ਲੋੜ ਹੀ ਨਹੀਂ, ਉਹਨਾਂ ਦੇ ਲੋੜਾਂ ਹੀ ਨਹੀਂ ਪੂਰੀਆਂ ਹੁੰਦੀਆਂ ਪਈਆਂ। ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਆ ਤੇ ਉਹਨਾਂ ਦੀ ਤਨਖਾਹ ਵਿਚਾਰਿਆਂ ਦੀ ਹਾਲੇ ਤੱਕ ਉੱਥੇ ਦੀ ਉੱਥੇ ਖੜ੍ਹੀ ਆ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਪਈਆਂ। ਫਿਰ ਅੱਗੇ ਕੱਟ ਟੂ ਤੇ ਆਪਾਂ ਗੱਲ ਕਰੀਏ ਤਾਂ ਨੌਜਵਾਨਾਂ ਨੂੰ ਆਪਾਂ ਕਹੀਏ ਨੇ ਤੁਸੀਂ ਨਸ਼ਿਆਂ 'ਚ ਵੜੇ ਜਾਂਦੇ, ਸਾਡੇ ਨੌਜਵਾਨ ਨਸ਼ਾ ਕਰ ਰਹੇ ਨੇ, ਸਾਡੇ ਨੌਜਵਾਨ ਪੀੜ੍ਹੀ ਸਾਡੀ ਗਾਲਤੀ ਨਸ਼ੇ ਨੇ। ਪਰ ਤੁਸੀਂ ਇੱਕ ਗੱਲ ਜ਼ਰੂਰ ਸੋਚਿਓ ਵੀ ਇੱਕ ਗੱਲ ਕਹਿੰਦੇ ਹੁੰਦੇ ਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਹੁਣ ਜਦੋਂ ਉਹ ਜਿਹੜੇ ਨੌਜਵਾਨ ਨੇ 12-12 ਕਰਕੇ ਬੈਠੇ ਨੇ, ਕਈ BA ਪੜ੍ਹ ਕੇ ਬੈਠੇ ਨੇ, ਕਈ MA ਕਰੀ ਬੈਠੇ ਨੇ, ਜੇ ਉਹਨਾਂ ਨੂੰ ਨੌਕਰੀ ਨਹੀਂ ਮਿਲੂਗੀ, ਰੁਲਦੇ ਫਿਰਦੇ ਨੇ ਉਹ। ਹੁਣ ਉਹਨਾਂ ਨੇ ਵਿਹਲਿਆਂ ਨੇ ਹੁਣ ਨਸ਼ਿਆਂ 'ਚ ਤਾਂ ਪੈਣਾ ਹੀ ਪੈਣਾ। ਆਪਣਾ ਤਾਂ ਹੁਣ ਮਾਈਂਡ ਸੈਟ ਹੀ ਇਹੋ ਜਿਹਾ, ਆਪਣੀ ਸਾਈਕੀ ਇਹੋ ਜਿਹੀ ਆ, ਆਪਣਾ ਮਨੋਵਿਗਿਆਨ ਹੀ ਇਹੋ ਜਿਹਾ ਕਿ ਆਪਾਂ ਹੁਣ ਜਿਹੜੇ ਬੰਦੇ ਨੂੰ ਹੁਣ ਬਿਜ਼ੀ ਨਹੀਂ ਨਾ ਰਹਿੰਦਾ, ਜਿਹੜਾ ਬੰਦਾ ਵਿਹਲਾ ਬਾਹਲਾ ਤੁਰਿਆ ਫਿਰਦਾ, ਉਹ ਇਹੋ ਜਿਹੀਆਂ ਚੀਜ਼ਾਂ ਦੀ ਗ੍ਰਿਫਤ ਵਿੱਚ ਆ ਹੀ ਜਾਂਦਾ। ਮੈਂ ਇਹ ਨਹੀਂ ਕਹਿੰਦੀ ਵੀ ਨੌਜਵਾਨ ਜਿਹੜੇ ਨਸ਼ੇ ਕਰੋ ਕਿਉਂਕਿ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਇਹ ਗੱਲ ਦੇ ਹੱਕ ਵਿੱਚ ਮੈਂ ਨਹੀਂ ਆ। ਪਰ ਮੈਂ ਇਹ ਕਹਿਣਾ ਚਾਹੁੰਦੀ ਵੀ ਜੇਕਰ ਉਹ ਨੌਜਵਾਨ ਕਿਸੇ ਕੰਮ ਧੰਦੇ ਲੱਗੇ ਹੁੰਦੇ, ਆਪਦੇ ਕੰਮਾਂ ਕਾਰਾਂ ਵਿੱਚ ਬਿਜ਼ੀ ਹੁੰਦੇ, ਉਹਨਾਂ ਨੂੰ ਸੁੱਖ ਦੀ ਰੋਟੀ ਮਿਲਦੀ ਹੁੰਦੀ, ਤਾਂ ਫਿਰ ਹੋ ਸਕਦਾ ਕਿ ਉਹ ਨਸ਼ਿਆਂ ਦੇ ਵਿੱਚ ਨਾ ਪਏ ਹੁੰਦੇ। ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਬਚ ਜਾਂਦੀ, ਫਿਰ ਇਹ ਚੋਰੀਆਂ, ਡਕੈਤੀਆਂ, ਇਹੋ ਜਿਹੇ ਕ੍ਰਾਈਮ ਵੀ ਘੱਟ ਜਾਂਦੇ, ਕਿਉਂਕਿ ਜਿਨ੍ਹਾਂ ਨੂੰ ਕੰਮ ਮਿਲਿਆ ਉਹਨਾਂ ਨੂੰ ਪੈਸੇ ਇੱਦਾਂ ਇਕੱਠੇ ਕਰਨ ਦੀ ਕੀ ਲੋੜ ਪੈਣੀ ਸੀ। ਉਹ ਵੀ ਚੀਜ਼ਾਂ ਹੁਣ ਉਹਨਾਂ ਨੇ ਨੌਕਰੀਆਂ ਤਾਂ ਦਿੱਤੀਆਂ ਨਹੀਂ, ਇਹ ਗੱਲ ਇਹ ਪੱਖ ਨਹੀਂ ਸੋਚਿਆ ਵੀ ਨੌਜਵਾਨ ਪੀੜ੍ਹੀ ਵਿਹਲੀ ਫਿਰਦੀ, ਇਹਨਾਂ ਨੂੰ ਨੌਕਰੀਆਂ ਦੇਈਏ, ਜੇ ਕੰਮੀਂ ਧੰਦੀ ਲੱਗਣਗੇ ਅੱਗੇ ਵਾਲੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਨਸ਼ੇ ਤੋਂ ਬਚਣਗੀਆਂ। ਇਹਨਾਂ ਨੇ ਕੀ ਕੀਤਾ, ਚਲਾਤਾ ਜੀ ਯੁੱਧ ਨਸ਼ੇ ਵਿਰੁੱਧ। ਯੁੱਧ ਨਸ਼ੇ ਵਿਰੁੱਧ ਚੱਲੀ ਜਾਂਦਾ ਤੇ ਉੱਥੇ ਪਿੰਡ ਦੀਆਂ ਕੰਧਾਂ ਦੇ ਉੱਤੇ ਲਿਖਿਆ ਮਿਲ ਰਿਹਾ ਜੀ ਨਸ਼ਾ ਇੱਥੇ ਮਿਲਦਾ। ਉਹਨਾਂ ਨੇ ਸ਼ਰੇਆਮ ਲਿਖਤਾ ਕਿ ਨਸ਼ਾ ਇੱਥੋਂ ਮਿਲਦਾ ਜੀ, ਤੇ ਇੱਥੇ ਯੁੱਧ ਨਸ਼ੇ ਵਿਰੁੱਧ ਚੱਲੀ ਜਾਂਦਾ। ਸੱਚੀ ਗੱਲ ਆ ਨਾ, ਮਾਨ ਸਰਕਾਰ ਦੀ ਅਗਵਾਈ ਹੇਠ ਇਹੋ ਜਿਹੀਆਂ ਹੀ ਚੀਜ਼ਾਂ ਹੋ ਰਹੀਆਂ ਨੇ ਜਿਹੜੀਆਂ 17 ਸਾਲਾਂ 'ਚ ਕਦੇ ਸੋਚੀਆਂ ਨਹੀਂ ਸੀ ਜਾ ਸਕਦੀਆਂ। ਨੌਕਰੀਆਂ ਕਿਹਨਾਂ ਨੂੰ ਮਿਲੀਆਂ ਨੇ? ਪਹਿਲੀ ਗੱਲ ਤਾਂ ਪਹਿਲਾ ਜਵਾਬ ਤਾਂ ਮੈਨੂੰ ਇਹੀ ਚਾਹੀਦਾ ਵੀ ਨੌਕਰੀਆਂ ਮਿਲ ਕਿਹਨੂੰ ਗਈਆਂ? ਸਾਰੇ ਤਾਂ ਨੌਜਵਾਨ ਬੇਰੁਜ਼ਗਾਰ ਫਿਰਦੇ ਆ। ਤੁਸੀਂ ਵੇਖੋ ਵੀ ਅੱਜ ਜਿੰਨੇ ਵੀ ਨੌਜਵਾਨ 18 ਤੋਂ ਲੈ ਕੇ 25 ਸਾਲ ਦੀ ਉਮਰ ਤੱਕ ਦੇ, ਚਲੋ ਆਪਾਂ 25 ਨੂੰ ਛੱਡ ਦਿੰਦੇ ਹਾਂ, ਉਹ ਸਾਰੇ ਨਸ਼ਿਆਂ ਦੇ ਵਿੱਚ।
ਹੁਣ ਤੁਸੀਂ ਦੇਖੋ ਵੀ ਆ ਜਿੰਨੇ ਵੀ ਨੌਜਵਾਨ ਆਪਣੇ 18 ਤੋਂ ਲੈ ਕੇ 35 ਸਾਲ ਦੀ ਉਮਰ ਤੱਕ ਦੇ ਨੇ, ਇਹਨਾਂ ਵਿੱਚੋਂ ਕਿੰਨੇ ਕੁ ਨੌਜਵਾਨ ਆਪਦੇ ਪੱਕੇ ਕੰਮੀ ਧੰਦੇ ਲੱਗੇ ਹੋਏ ਨੇ? ਤੇ ਵੇਖੋ, ਬਾਹਰਲੀਆਂ ਕੰਟਰੀਆਂ ਦੇ ਵਿੱਚ ਇੱਕ ਇਹ ਰੂਲ ਆ ਵੀ ਜਦੋਂ ਬੱਚਾ 18 ਸਾਲ ਦਾ ਹੋ ਗਿਆ, ਉਹ ਆਪਦਾ ਕਮਾ ਕੇ ਖਾਵੇ। ਪਰ ਇੱਥੇ ਸਾਡੇ ਨੌਜਵਾਨ ਇਹ ਰੁਲਦੇ ਫਿਰਦੇ ਨੇ। ਕੋਈ ਪੇਪਰ ਨਿਕਲਦਾ ਹੈ, ਤਿਆਰੀ ਕਰਦੇ ਨੇ, ਇੰਨੀਆਂ ਔਖੀਆਂ ਤਿਆਰੀਆਂ, ਇੰਨੇ ਇੰਨੇ ਔਖੇ ਪੇਪਰ ਹੋ ਗਏ ਨੇ, ਬਹੁਤ ਹੀ ਜ਼ਿਆਦਾ ਉਹਨਾਂ ਨੂੰ ਤਿਆਰੀ ਕਰਨੀ ਪੈਂਦੀ, ਬਹੁਤ ਹੀ ਜ਼ਿਆਦਾ ਪੜ੍ਹਨਾ ਪੈਂਦਾ ਤੇ ਉਹਨਾਂ ਨੂੰ ਮਿਲਦਾ ਕੀ ਆ? ਨਿਰਾਸ਼ਾ। ਕਿਉਂ? ਕਿਉਂਕਿ ਨੌਕਰੀ ਤਾਂ ਮਿਲੀ ਨਹੀਂ। ਕੁਛ ਇੱਕ ਜਿਹੜੇ ਚੁਣਿੰਦਾ ਬੰਦੇ ਸੀਗੇ ਜਿਨ੍ਹਾਂ ਦੀ ਜੇ ਨੌਕਰੀ ਸਿਰੇ ਚੜ੍ਹ ਗਈ ਆ, ਜੇ ਦੇ ਰਹੇ ਨੇ, ਉਹ ਜੁਆਇਨਿੰਗਾਂ ਦੇ ਰਹੇ ਨੇ, ਤਾਂ ਕੁਛ ਇੱਕ ਚੁਣਿੰਦਾ ਬੰਦੇ ਜਿਹੜੇ ਕਿ ਸਰਕਾਰ ਦੇ ਚਹੇਤੇ ਹੋ ਜਾਂਦੇ ਨੇ। ਕਿਵੇਂ? ਪੈਸੇ ਨਾਲ। ਉਹ ਜਿਹੜੇ ਚਹੇਤੇ ਬੰਦੇ ਹੋ ਜਾਂਦੇ ਨੇ, ਉਹਨਾਂ ਕੁ ਨੂੰ ਸਿਰੇ ਲਾ ਦਿੰਦੇ ਨੇ ਤੇ ਬਾਕੀ ਦੇ ਰੁਲਦੇ ਫਿਰਦੇ ਨੇ। ਤੇ ਬਾਕੀ ਹੁਣ ਬੰਦੇ ਕੀ ਕਰਨਗੇ? ਜਿਹੜੇ ਹੁਣ PhD ਕਰੀ ਬੈਠਾ ਜਿਹੜਾ ਹੁਣ ਬੰਦਾ, ਉਹਦੇ ਦਿਮਾਗ 'ਚ ਕੀ ਆਇਆ ਹੋਣਾ? ਉਹਨੇ ਕੀ ਵਿਚਾਰੇ ਦੀ ਕੀ ਮਜਬੂਰੀ ਰਹੀ ਹੋਊਗੀ ਕਿ ਉਹਨੂੰ ਅੰਤ ਦੇ ਉੱਤੇ ਜਾ ਕੇ ਫਿਰ ਉਹਨੇ ਕਿਹਾ ਵੀ ਚਲੋ ਪੀਐਨ ਹੀ ਲਾ ਦਿਓ, ਮੈਂ ਪੀਐਨ ਲੱਗ ਜਾਂਦਾ, ਮੈਂ PhD ਕਰ ਲਈ, ਮੇਰੀ ਗਲਤੀ ਹੈ, ਮੈਂ ਪੀਐਨ ਹੀ ਲੱਗ ਜਾਂ, ਮੇਰਾ ਘਰ ਦਾ ਤੋਰਾ ਤੁਰਨ ਲੱਗ ਜੇ। ਤੁਸੀਂ ਵੇਖੋ ਜੀ, ਇਹ ਚੀਜ਼ਾਂ ਹੋ ਰਹੀਆਂ ਮਾਨ ਸਰਕਾਰ ਦੀ ਅਗਵਾਈ ਹੇਠ ਹੀ ਹੋ ਰਹੀਆਂ ਨੇ। ਉਹ ਕਹਿੰਦੇ ਜੀ ਸਾਨੂੰ ਤਾਂ ਪੈਸੇ ਤੋਂ ਬਿਨਾਂ ਅਸੀਂ ਨੌਕਰੀਆਂ ਦੇਈ ਜਾਂਦੇ ਹਾਂ। ਹਾਂ, ਸੱਚੀ ਗੱਲ ਹੈ, ਤੁਸੀਂ ਦੇਈ ਜਾਂਦੇ ਆ ਨੌਕਰੀਆਂ, ਪਰ ਦੇ ਕਿਹਨੂੰ ਰਹੇ ਆ ਇਹ ਨਹੀਂ ਪਤਾ ਸਾਨੂੰ। ਜਿੱਦੇ ਸਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਨੌਕਰੀਆਂ ਕਿਹਨੂੰ ਦੇ ਰਹੇ ਆ, ਅਸੀਂ ਵੀ ਇਸ ਗੱਲ ਦੀ ਰਿਪੋਰਟਿੰਗ ਜ਼ਰੂਰ ਕਰਾਂਗੇ ਵੀ ਮਾਨ ਸਰਕਾਰ ਨੇ ਦਿੱਤੀਆਂ 60,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ, ਉਹ ਵੀ ਬਿਨਾਂ ਕਿਸੇ ਸਿਫਾਰਿਸ਼ ਤੇ ਬਿਨਾਂ ਕਿਸੇ ਪੈਸੇ ਦੇ। ਧੰਨਵਾਦ। ਮੈਂ ਰੂਹੀ, Live Sach TV ਵੱਲੋਂ। ਤੁਸੀਂ ਇਸ ਉੱਤੇ ਆਪਣਾ ਵਿਚਾਰ ਜ਼ਰੂਰ ਲਿਖਿਓ। ਧੰਨਵਾਦ।